ਧੰਨ ਧੰਨ ਸ਼ਹੀਦ ਬਾਬਾ ਜੇਠਾ ਜੀ ਦੇ ਤਪ ਸਥਾਨ ਉੱਤੇ ਸਾਲਾਨਾ ਸਮਾਗਮ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਨਗਰ ਸਿੱਧਵਾਂ, ਜਿਸ ਨਗਰ ਦਾ ਨਾਮ ਬਾਬਾ ਜੇਠਾ ਜੀ ਨੇ ਸੁਨਹਿਰੀ ਅੱਖਰਾਂ ਵਿੱਚ ਲਿਖ ਦਿੱਤਾ, ਉਸ ਨਗਰ ਦੇ ਤੁਸੀਂ ਜੰਮ ਪਾ ਲਓ ਭਾਈ, ਭਾਗ ਵਾਲੇ ਹੋ, ਵੱਡੇ ਕਰਮ ਨੇ ਤੁਹਾਡੇ, ਕਿਉਂਕਿ ਜਦੋਂ ਬਾਬਾ ਜੇਠਾ ਜੀ ਦਾ ਨਾਮ ਆਏਗਾ ਤੁਹਾਡੇ ਨਗਰ ਦਾ ਆਪਣੇ ਆਪ ਹੀ ਆਪ ਮੁਹਾਰਾ ਨਾਮ ਆ ਜਾਏਗਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਸੁਭਾਏਮਾਨ ਸਤਸੰਗੀ ਜਨੋ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੇਠਾ ਜੀ ਨੇ ਜਿਹੜੀ ਸਿੱਖ ਧਰਮ ਵਿੱਚ ਪਹਿਲੀ ਜੰਗ ਹੋਈ, ਉਹ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੇ ਲੜੀ ਪਹਿਲੀ ਜੰਗ। ਇਹਦੋਂ ਪਹਿਲਾਂ ਜੰਗ ਕੋਈ ਨਹੀਂ ਹੋਈ। ਤਿੰਨਾਂ ਜੰਗਾਂ ਵਿੱਚ ਹਿੱਸਾ ਲੈਣ ਵਾਲੇ ਬਾਬਾ ਜੇਠਾ ਜੀ, ਜਿਨ੍ਹਾਂ ਨੇ ਦੁਸ਼ਮਣ ਨੂੰ ਲੋਹੇ ਦੇ ਚਣੇ ਚਬਾਏ, ਏਡੇ ਵੀਰ ਬਹਾਦਰ ਔਰ ਸਤ ਬਚਨੀ ਹੁਕਮ ਵਿੱਚ ਰਹਿਣ ਵਾਲੇ। ਸਤਿਗੁਰ ਜੀ ਦਾ ਸਦਾ ਹੁਕਮ ਉਹਨਾਂ ਨੇ ਮੰਨਿਆ। ਜਿਸ ਗੁਰੂ ਦਾ ਉਹ ਹੁਕਮ ਮੰਨਦੇ ਰਹੇ, ਮੀਰੀ ਪੀਰੀ ਦੇ ਮਾਲਕ ਸੋਹਣਿਆਂ ਦੇ ਸੁਲਤਾਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੀ ਸਰਕਾਰ, ਮੈਂ ਉਹਨਾਂ ਦੇ ਪੋਤਰੇ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਜਿਨ੍ਹਾਂ ਦਾ ਕੱਲ ਪ੍ਰਕਾਸ਼ ਪੁਰਬ ਮਨਾਇਆ ਗਿਆ ਹੈ, ਮੈਂ ਉਹਨਾਂ ਦੇ ਜੀਵਨ ਵਿੱਚੋਂ ਆਪ ਜੀ ਦੇ ਨਾਲ ਚੰਦ ਸ਼ਬਦ ਸਾਂਝੇ ਕਰਾਂਗਾ। ਸਤਿਗੁਰ ਜੀ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਰਾਏ ਜੀ, ਉਹ ਆਪਣੇ ਦਾਦਾ ਜੀ ਦੇ ਨਾਲ ਬਹੁਤ ਲੰਬਾ ਸਮਾਂ ਰਹਿੰਦੇ ਸਨ। ਉਹਨਾਂ ਨੂੰ ਸਾਰੇ ਗੁਰਤਾ ਗੱਦੀ ਦੇ ਭੇਤ, ਉਹਨਾਂ ਦੀ ਵਿੱਦਿਆ ਦਾ, ਉਹਨਾਂ ਦੀ ਘੋੜ ਸਵਾਰੀ ਦਾ, ਤੀਰ ਅੰਦਾਜ਼ ਤਲਵਾਰ ਦੇ ਏਡੇ ਧਣੀ ਸਨ ਸਾਹਿਬ ਸ੍ਰੀ ਗੁਰੂ ਹਰਰਾਏ ਜੀ ਕਿ ਦੁਨੀਆ ਵਿੱਚ ਏਡਾ ਵੱਡਾ ਯੋਧਾ ਕੋਈ ਨਹੀਂ ਹੋਇਆ। ਪਰ ਸਤਿਗੁਰ ਜੀ ਨੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇਹ ਕਿਹਾ ਸੀ ਕਿ ਰੱਖਣਾ ਅਮਨ ਹੈ, ਅਮਨ ਦੇ ਨਾਲ ਨਾਲ ਫੌਜਾਂ ਵੀ ਜ਼ਰੂਰ ਰੱਖਣੀਆਂ ਨੇ। ਬਾਈ ਸੌ ਘੋੜ ਸਵਾਰ ਹਮ ਰਕਾਬ ਰਹਿੰਦਾ ਸੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ। ਹਿੰਦੁਸਤਾਨ ਦਾ ਬਾਦਸ਼ਾਹ ਉਸ ਵਕਤ ਹੈ ਸ਼ਾਹਜਹਾਨ, ਉਹਦੇ ਚਾਰ ਪੁੱਤਰ ਸਨ, ਵੱਡਾ ਦਾਰਾ, ਮੁਰਾਦ ਤੇ ਫਿਰ ਸ਼ਾਹ ਸ਼ੁਜਾ ਔਰ ਔਰੰਗਜ਼ੇਬ, ਜਿਹਦਾ ਨਾਮ ਮਹੀਉਦੀਨ ਹੈ। ਸ਼ੁਜਾ ਜਿਹੜਾ ਬੜਾ ਚੰਗਾ ਤੇ ਨੇਕ ਸੀ, ਦਾਰਾ ਸਭ ਨਾਲੋਂ ਵੱਡਾ ਸੀ। ਔਰੰਗਜ਼ੇਬ ਨੇ ਵੇਖਿਆ ਕਿ ਮੇਰਾ ਪਿਓ ਮੇਰੇ ਵੱਡੇ ਭਰਾ ਦੇ ਨਾਲ ਬਹੁਤ ਮੁਹੱਬਤ ਕਰਦਾ ਹੈ। ਮਾਪੇ ਮੁਹੱਬਤ ਸਾਰਿਆਂ ਨਾਲ ਹੀ ਕਰਦੇ ਆ, ਪਰ ਜਦੋਂ ਯੋਗ ਥਾਂ ਦੇਣ ਦੀ ਕਹਾਣੀ ਆਵੇ, ਇਹਨੇ ਵੇਖਿਆ ਕਿ ਜੇ ਕਿਤੇ ਦਾਰੇ ਨੂੰ ਬਾਦਸ਼ਾਹੀ ਦਿੱਤੀ ਗਈ, ਜੇ ਕਿਤੇ ਮੇਰੇ ਪਿਓ ਨੇ ਦਾਰੇ ਨੂੰ ਤਖਤ ਉੱਤੇ ਬਿਠਾ ਦਿੱਤਾ, ਕਿਉਂਕਿ ਉਹਦੀਆਂ ਜਿਹੜੀਆਂ ਚਾਲਾਂ ਸਨ ਉਹਨਾਂ ਵਿੱਚੋਂ ਕਾਮਯਾਬ ਹੋਇਆ। ਔਰੰਗਜ਼ੇਬ ਜਿਹਦਾ ਨਾਮ ਮਹੀਉਦੀਨ ਹੈ, ਮਾਪਿਆਂ ਨੇ ਰੱਖ ਦਿੱਤਾ, ਪਰ ਇਹ ਐਡਾ ਕਮਜ਼ੋਰ ਸੋਚ ਦਾ ਬੰਦਾ ਸੀ। ਇੱਕ ਵਾਰ ਕਹਿੰਦੇ ਇੱਕ ਵਜ਼ੀਰ ਵਜ਼ੀਰ ਨੇ ਸ਼ਾਹਜਹਾਨ ਦੀ ਰੋਟੀ ਕੀਤੀ, ਦਾਵਤ ਉੱਤੇ ਸੱਦਿਆ, ਸਮੇਤ ਆਪਣੇ ਵਜ਼ੀਰਾਂ ਆਪਣੇ ਪਰਿਵਾਰ ਦੇ ਸਮੇਤ ਉਸ ਦਾਵਤ ਉੱਤੇ ਗਿਆ ਸ਼ਾਹਜਹਾਨ। ਜਿਹੜਾ ਇਹ ਮਹੀਉਦੀਨ ਹੈ, ਤੀਜਾ ਪੁੱਤਰ ਹਿੰਦੁਸਤਾਨ ਦੇ ਬਾਦਸ਼ਾਹ ਦਾ, ਸਾਰਾ ਪਰਿਵਾਰ ਅੰਦਰ ਜਾ ਬੈਠਾ, ਪਰ ਜਿੱਥੇ ਉਹ ਜੋੜੇ ਲਾਹ ਕੇ ਗਏ ਸੀ ਉੱਥੇ ਉਹ ਬੈਠਾ ਰਿਹਾ। ਜਦੋਂ ਆਇਆ ਸ਼ਾਹਜਹਾਨ ਬਾਹਰ, ਉਹਨੇ ਵੇਖਿਆ ਕਿ ਮਹੀਉਦੀਨ ਨਹੀਂ ਅੱਗੇ ਗਿਆ। ਉਹਨੇ ਆਣ ਕੇ ਪੁੱਛਿਆ, ਮਹੀਉਦੀਨ ਤੂੰ ਕਿਉਂ ਨਹੀਂ ਇਸ ਦਾਵਤ ਵਿੱਚ ਆਇਆ? ਉਹਨੇ ਕਿਹਾ, ਅੱਬਾ ਜਾਨ, ਮੰਨ ਲਓ ਜੇ ਖੁਦਾ ਦੀ ਕਰੋਪੀ ਹੋ ਜਾਏ, ਜਿਸ ਮਹਿਲ ਵਿੱਚ ਤੁਸੀਂ ਬੈਠੇ ਜੇ ਮਹਿਲ ਹੀ ਡਿੱਗ ਪਵੇ ਤੇ ਸਾਰੇ ਮਰ ਜਾਣ, ਰਾਜ ਕਿਹਨੇ ਕਰਨਾ? ਮੈਂ ਇਸ ਵਾਸਤੇ ਇਸ ਮਹਿਲ ਦੇ ਅੰਦਰ ਨਹੀਂ ਗਿਆ ਵੀ ਹੋ ਸਕਦਾ ਤੁਸੀਂ ਉੱਥੇ ਫੁੜਕ ਜਾਓ। ਇੰਨੀ ਨੀਤ ਮਾੜੀ ਦਾ ਬੰਦਾ ਸੀ। ਸ਼ਾਹਜਹਾਨ ਮੱਥਾ ਫੜ ਕੇ ਬਹਿ ਗਿਆ ਕਿ ਇਹ ਬਹੁਤ
ਵੱਢ ਖਾਣਾ ਊਠ ਘਰ ਇਸਤਰੀ ਕਪੱਤੀ ਹੋਵੇ, ਇਹ ਵੀ ਦੋਵੇਂ ਚੀਜ਼ਾਂ ਜਾਣੋ ਨਰਕ ਦੀ ਨਿਸ਼ਾਨੀ ਐ। ਵੱਢ ਖਾਣਾ ਊਠ ਘਰ ਇਸਤਰੀ ਕਪੱਤੀ ਬੁਰੀ, ਇਹ ਵੀ ਦੋਵੇਂ ਚੀਜ਼ਾਂ ਜਾਣੋ ਨਰਕ ਦੀ ਨਿਸ਼ਾਨੀ ਐ। ਮੁੰਡਾ ਪੀਵੇ ਦਾਰੂ ਘਰ ਵਿਧਵਾ ਜਵਾਨ ਕੁੜੀ, ਹਰ ਵੇਲੇ ਸੀਨੇ 'ਚ ਲਗਾਉਂਦੇ ਰਹਿਣ ਕਾਨੀ ਐ। ਕਰੀਏ ਨਾ ਵਪਾਰ ਐਸਾ ਕੰਨਾਂ ਨੂੰ ਲਗਾਈਏ ਹੱਥ, ਖਰਚੀਏ ਰੁਪਈਆ ਪੱਲੇ ਪਵੇ ਨਾ ਦਵਾਨੀ ਐ। ਧ੍ਰਿਗ ਉਹਨਾਂ ਪੁਰਸ਼ਾਂ ਦਾ ਜਿਉਣਾ ਹੈ ਵੀਰ ਬੱਲਾ, ਹਰ ਵੇਲੇ ਝਾੜ ਰਹਿੰਦੀ ਜਿਨ੍ਹਾਂ ਨੂੰ ਬੇਗਾਨੀ ਐ।
ਨੀਤ ਕੋਹੜੀ ਹੈਗੀ ਸੀ, ਪਰ ਸ਼ੈਤਾਨ ਇਹ ਕਿੱਡਾ ਸੀ, ਇੰਨਾ ਸ਼ੈਤਾਨ ਬੰਦਾ ਸੀ ਕਿ ਇੱਕ ਛਿਣ ਦੇ ਵਿੱਚ, ਜੇ ਮੈਂ ਇਹਦੀਆਂ ਤੁਹਾਨੂੰ ਸ਼ੈਤਾਨੀਆਂ ਦੱਸਾਂ ਤੇ ਬੜਾ ਸਮਾਂ ਲੱਗੇਗਾ। ਕਹਿੰਦੇ ਇੱਕ ਵਾਰ ਇਹ ਹਾਥੀ ਦੇ ਅੰਵਾਰੀ ਵਿੱਚ ਬਹਿ ਗਿਆ ਤੇ ਜਿਹੜਾ ਹਾਥੀ ਨੂੰ ਚਲਾਉਣ ਵਾਲਾ ਉਹਨੂੰ ਆਂਦਾ, ਲਿਆ ਇਹਦੀਆਂ ਲਗਾਮਾਂ, ਇਹਦਾ ਕੰਟਰੋਲ ਕਿੱਥੇ? ਉਹਨੇ ਕਿਹਾ ਇਹਦਾ ਕੰਟਰੋਲ ਮੇਰੇ ਕੋਲ। ਛਾਲ ਮਾਰ ਕੇ ਉਤਰ ਗਿਆ, ਆਂਦਾ ਤੂੰ ਇਹਨੂੰ ਕੀ ਪਤਾ ਕਿਹਨੂੰ ਲੈ ਜਾਣਾ, ਜੇ ਜਾਂ ਮੇਰੇ ਕੋਲ ਕੰਟਰੋਲ ਹੀ ਨਹੀਂ, ਮੈਂ ਉਹਦੇ ਉੱਤੇ ਸਵਾਰੀ ਕਿਉਂ ਕਰਾਂ? ਬਹੁਤੇ ਬੰਦੇ ਮੈਂ ਵੇਖੇ ਐਵੇਂ ਡਰਾਈਵਰ ਨੂੰ ਦਬਕੇ ਜੇ ਮਾਰੀ ਜਾਂਦੇ, ਨਾ ਮਾਰਿਆ ਕਰੋ, ਕਿਉਂਕਿ ਕੰਟਰੋਲ ਡਰਾਈਵਰ ਦੇ ਕੋਲ ਹੁੰਦਾ, ਡਰਾਈਵਰ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ। ਇਸੇ ਵਾਸਤੇ ਜਿੰਨੇ ਵੀ ਚੰਗੇ ਲੋਕ, ਵੱਡੇ ਲੋਕ, ਉਹ ਹਮੇਸ਼ਾ ਆਪਣੇ ਕੋਲ ਡਰਾਈਵਰ ਨੂੰ ਬਹਾ ਕੇ ਖਾਣਾ ਖਵਾਉਂਦੇ। ਇਹਨੇ ਪਿਓ ਮਾਰ ਕੈਦ ਕੀਤਾ, ਭਰਾ ਮਾਰੇ, ਬੜਾ ਬੇਈਮਾਨ ਬੰਦਾ, ਇੱਥੋਂ ਤੱਕ ਕਿ ਇਹਨੇ ਆਪਣੇ ਇੱਕ ਪੁੱਤ ਨੂੰ ਵੀ ਮਾਰਿਆ। ਮਹੀਉਦੀਨ ਇਹਦਾ ਨਾਮ ਰੱਖਿਆ ਸੀ ਇਹਦੇ ਮਾਪਿਆਂ ਨੇ। ਜਦੋਂ ਇਹ ਤਖਤ ਉੱਤੇ ਬੈਠਾ, ਕਾਜੀ ਮੁਲਾਣਿਆਂ ਨੇ ਵੇਖਿਆ ਕਿ ਹੁਣ ਇਹ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ। ਉਹਨਾਂ ਨੇ ਇਹਦੇ ਨਾਮ ਨੂੰ ਹੋਰ ਅੱਖਰ ਲਾ ਦਿੱਤੇ, ਅਬੂ ਜ਼ਫਰ ਮਹੀਉਦੀਨ ਮੁਹੰਮਦ ਔਰੰਗਜ਼ੇਬ ਸ਼ਹਿਨਸ਼ਾਹ ਹਿੰਦੁਸਤਾਨ। ਐਡਾ ਵੱਡਾ ਨਾਮ, ਨਾਵਾਂ ਨੂੰ ਬੜੀਆਂ ਤੌਫੀਕਾਂ ਹੁੰਦੀਆਂ। ਇਹਦੇ ਮੁਕਾਬਲੇ ਵਿੱਚ ਹੈ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ। ਨਾਮ ਲਿਆ ਸ਼ਾਂਤੀ ਆ ਜਾਂਦੀ ਹੈ, ਇਸ ਬੰਦੇ ਦਾ ਨਾਮ ਲਿਆ ਮਨ ਵਿੱਚ ਵਿਸ਼ੇ ਵਕਾਰ ਚੱਲ ਪੈਂਦੇ, ਕਿਉਂਕਿ ਇਹਨੇ ਪਾਪ ਹੀ ਇੰਨੇ ਜ਼ਿਆਦੇ ਕੀਤੇ। ਆਓ ਜਰਾ ਵੇਖੋ, ਇਹਨੇ ਪਹਿਲੀ ਚਾਲ ਜਿਹੜੀ ਚੱਲੀ ਕਿ ਮੈਂ ਦਾਰੇ ਨੂੰ ਬਿਲੇ ਲਾਉਣਾ, ਕਿਉਂਕਿ ਇਹ ਬੜਾ ਵੱਡਾ ਵਿਦਵਾਨ ਹੈ, ਫਾਰਸੀ ਪੜ੍ਹਿਆ ਹੋਇਆ, ਅਰਬੀ ਪੜ੍ਹਿਆ ਹੋਇਆ, ਤੇ ਮੇਰਾ ਬਾਪੂ, ਮੇਰਾ ਅੱਬਾ ਜਾਨ ਇਹ ਚਾਹੁੰਦਾ ਹੈ ਕਿ ਗੱਦੀ ਦਾਰੇ ਨੂੰ ਦਿੱਤੀ ਜਾਏ, ਤੇ ਜੇ ਕਿਤੇ ਦਾਰਾ ਤਖਤ ਉੱਤੇ ਬਹਿ ਗਿਆ ਤੇ ਫਿਰ ਮੇਰੀ ਮੌਤ ਅਵੱਸ਼ ਹੈ। ਕਿਉਂਕਿ ਜਿਹੜਾ ਆਪ ਮਨ ਦਾ ਕੋਹੜਾ ਬੰਦਾ ਹੋਵੇ ਉਹਨੂੰ ਦੂਜਿਆਂ ਵਿੱਚ ਵੀ ਲੱਗਦੀ ਹੈ ਕਹਾਣੀ। ਆਓ ਜਰਾ ਵੇਖੀਏ, ਇਹਨੇ ਮਿਲ ਕੇ ਇਹਦਾ ਜਿਹੜਾ ਬਾਵਰਚੀ ਆ, ਇਹਨੂੰ ਜਿਹੜਾ ਖਾਣਾ ਖਵਾਉਂਦਾ, ਇਹਦਾ ਜਿਹੜਾ ਰਸੋਈਆ ਨੌਕਰ ਹੈ, ਉਹ ਬੜੇ ਵਫਾਦਾਰ ਹੋਇਆ ਕਰਦੇ ਆ, ਜਿਹੜੇ ਆਪਣੇ ਮਾਲਕ ਦੀ ਵਫਾਦਾਰੀ ਕਰਦੇ, ਪਰ ਰੁਪਈਆ ਵੱਡਿਆਂ ਵੱਡਿਆਂ ਦੇ ਈਮਾਨ ਡੁਲਾ ਦਿੰਦਾ। ਔਰੰਗਜ਼ੇਬ ਨੇ ਗੱਲ ਕਹਿ ਦਿੱਤੀ ਕਿ ਐ ਰਸੋਈਆ, ਤਖਤ ਦਾ ਮਾਲਕ ਬਣਨਾ ਮੈਂ, ਮਾਰ ਮੈਂ ਸਾਰਾ ਹੀ ਟੱਬਰ ਦੇਣਾ, ਜੇ ਤੂੰ ਮੇਰੇ ਨਾਲ ਮਿਲ ਕੇ ਚੱਲੇਗਾ ਤੈਨੂੰ ਮਾਲਾ ਮਾਲ ਕਰ ਦਾਂਗੇ। ਉਹਨੇ ਵੇਖਿਆ ਵੀ ਸਾਰੀ ਉਮਰ ਪੋਟੇ ਹੀ ਸੜਾਉਂਦੇ ਮਰ ਚੱਲੇ, ਕਦੀ ਇਹ ਦਾਰਾ ਆਖ ਦਿੰਦਾ ਤੱਤੀ ਰੋਟੀ ਲਿਆ, ਕਦੀ ਆਖ ਦਿੰਦਾ ਕੋਲਿਆਂ ਤੇ ਤਲ ਕੇ ਲਿਆ, ਕਦੀ ਆਂਦਾ ਭੱਠੀ ਤੇ ਪਕਾ ਕੇ ਲਿਆ। ਜੇ ਇਹਦੀ ਨੌਕਰੀ ਤੋਂ ਬਿਨਾ ਅਮੀਰ ਹੋ ਜਾਈਏ ਤੇ ਮੈਂ ਇਹਦੀ ਜ਼ਿੰਦਗੀ ਕੋਲੋਂ ਕੀ ਲੈਣਾ ਹੈ? ਇਹ ਬੰਦਾ ਵਿਕ ਗਿਆ। ਸ਼ੇਰ ਦੀ ਮੁੱਛ ਦਾ ਵਾਲ ਇਹਨੇ ਦਾਰੇ ਨੂੰ ਖਾਣੇ ਵਿੱਚ ਪਾ ਕੇ ਦੇ ਦਿੱਤਾ ਤੇ ਜਦੋਂ ਉਹ ਖਾਣਾ ਦਾਰੇ ਦੇ ਅੰਦਰ ਗਿਆ, ਇੰਨਾ ਜ਼ਹਿਰੀਲੀ ਉਹ ਸਿਸਟਮ ਬਣ ਗਿਆ ਕਿ ਦਾਰਾ ਰੋਜ਼ ਹੀ ਘਟਣਾ, ਦਿਨ ਬਾ ਦਿਨ ਘਟਦਾ ਸ਼ੁਰੂ ਹੋਇਆ ਔਰ ਇੱਕ ਦਿਨ ਉਹ ਆ ਗਿਆ ਜਿਸ ਦਿਨ ਉਹ ਮੌਤ ਦੇ ਬਿਸਤਰੇ ਉੱਤੇ ਪਿਆ ਹੋਇਆ। ਹਿੰਦੁਸਤਾਨ ਦੇ ਬਾਦਸ਼ਾਹ ਸ਼ਾਹਜਹਾਨ ਦਾ ਵੱਡਾ ਪੁੱਤਰ ਦਾਰਾ ਸ਼ਿਕੋਹ ਬਿਮਾਰੀ ਨਾਲ ਇੱਕ ਔਰ ਦੂਜੀ ਕਹਾਣੀ ਉਹਦੇ ਸਾਹਮਣੇ ਮੌਤ ਨੱਚ ਰਹੀ ਹੈ। ਆਓ ਜਰਾ ਵੇਖੀਏ ਕਹਾਣੀ ਕਿਵੇਂ ਸਤਿਗੁਰੂ ਹਰ ਰਾਏ ਸਾਹਿਬ ਜੀ ਦੇ ਘਰੋਂ ਇਹਨੂੰ ਬਖਸ਼ਿਸ਼ ਮਿਲਦੀ, ਪਰ ਇਹਦੇ ਭਰਾ ਨੇ ਕੋਈ ਕਸਰ ਨਹੀਂ ਛੱਡੀ ਇਹਨੂੰ ਮਾਰਨ।
ਬੀਬੀਆਂ ਦਾ ਗੁਰੂ ਕਹਿੰਦੇ ਭੁੱਖਾ ਕਦੇ ਮਰਦਾ ਨਹੀਂ, ਸੱਚੀ ਗੱਲ ਜਾਣਿਓ ਜੇ ਝੂਠੀ ਮੇਰੀ ਬਾਤ ਨਾ। ਬੀਬੀਆਂ ਦਾ ਗੁਰੂ ਕਹਿੰਦੇ ਭੁੱਖਾ ਕਦੇ ਮਰਦਾ ਨਹੀਂ, ਸੱਚੀ ਗੱਲ ਜਾਣਿਓ ਜੇ ਝੂਠੀ ਮੇਰੀ ਬਾਤ ਨਾ। ਚੀਜ਼ਾਂ ਜੋ ਮਾਈਆਂ ਦੀਆਂ ਵੇਚਦਾ ਦੁਕਾਨਦਾਰ, ਉਹ ਤਾਂ ਭੁੱਖਾ ਮਰੂ ਹੋਊ ਮਾੜੀ ਬਰਾਤ ਤਾਂ। ਪੜਦਾ ਮਾੜੇ ਪਾਠੀ ਦਾ ਸਪੀਕਰ ਨਹੀਂ ਜੇ ਰਹਿਣ ਦਿੰਦਾ, ਪੜਦਾ ਮਾੜੇ ਜੱਟ ਦਾ ਵੀ ਦਿੰਦੀ ਰਹਿਣ ਖਾਦ ਨਾ। ਅੱਬਲ ਤਾਂ ਉਤਰਾ ਹੀ ਨਹੀਂ ਤੇ ਬੋਲਿਆਂ ਪਤਾ ਲੱਗ ਜੂ, ਵੀਰ ਬੱਲਾ ਗੁੱਜੀ ਰਹੇ ਬੰਦੇ ਦੀ ਔਕਾਤ ਨਾ।
ਜੀ ਬਗੀਚਾ ਸਿੰਘ। ਵਾਹ ਵਾਹ ਤੇਰੇ ਪਾਤਸ਼ਾਹ ਅਜੀਬ ਰੰਗ ਨੇ, ਤੇਰੀਆਂ ਵੀ ਖੇਡਾਂ ਦੇ ਅਜੀਬ ਢੰਗ ਨੇ, ਤੇਰੀਆਂ ਵੀ ਖੇਡਾਂ ਦੇ ਅਜੀਬ ਢੰਗ ਨੇ।
ਵੇਖ ਵੇਖ ਦੰਗ ਸੰਸਾਰ ਹੋ ਗਿਆ, ਬਾਦਸ਼ਾਹ ਦਾ ਪੁੱਤਰ ਬਿਮਾਰ ਹੋ ਗਿਆ, ਬਾਦਸ਼ਾਹ ਦਾ ਪੁੱਤਰ ਬਿਮਾਰ ਹੋ ਗਿਆ।
ਔਰੰਗਜ਼ੇਬ ਨੀਤੀ ਦਾ ਵਿਛਾਤਾ ਜਾਲ ਜੀ, ਸ਼ੇਰ ਦੀ ਜੋ ਮੁੱਛ ਦਾ ਖਵਾਤਾ ਵਾਲ ਜੀ, ਸ਼ੇਰ ਦੀ ਜੋ ਮੁੱਛ ਦਾ ਖਵਾਤਾ ਵਾਲ ਜੀ।
ਜ਼ਿੰਦਗੀ ਜਿਊਣ ਤੋਂ ਲਾਚਾਰ ਹੋ ਗਿਆ, ਬਾਦਸ਼ਾਹ ਦਾ ਪੁੱਤਰ ਬਿਮਾਰ ਹੋ ਗਿਆ, ਬਾਦਸ਼ਾਹ ਦਾ ਪੁੱਤਰ ਬਿਮਾਰ ਹੋ ਗਿਆ।
ਓ ਬੜੇ ਬੜੇ ਵੈਦ ਹਕੀਮ ਆਏ ਸੀ, ਬੜੇ ਬੜੇ ਵੈਦ ਤੇ ਹਕੀਮ ਆਏ ਸੀ, ਸਾਰਿਆਂ ਨੇ ਜ਼ੋਰ ਆਪਣੇ ਲਗਾਏ ਸੀ, ਸਾਰਿਆਂ ਨੇ ਜ਼ੋਰ ਆਪਣੇ ਲਗਾਏ ਸੀ।
ਸਭਨਾਂ ਦਾ ਦੂਰ ਹੰਕਾਰ ਹੋ ਗਿਆ, ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ, ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ।
ਓ ਲੱਕੜੀ ਦੇ ਵਾਂਗਰਾਂ, ਲੱਕੜੀ ਦੇ ਵਾਂਗਰਾਂ ਹੈ ਦੇਹੀ ਸੁੱਕ ਗਈ, ਜ਼ਿੰਦਗੀ ਦੀ ਆਸ ਤੇ ਉਮੀਦ ਮੁੱਕ ਗਈ, ਜ਼ਿੰਦਗੀ ਦੀ ਆਸ ਤੇ ਉਮੀਦ ਮੁੱਕ ਗਈ।
ਦਿਨੋਂ ਦਿਨ ਲੱਗਦਾ ਬੇਕਾਰ ਹੋ ਗਿਆ, ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ, ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ।
ਓ ਚਿਹਰੇ ਵਾਲੀ ਰੌਣਕ, ਚਿਹਰੇ ਵਾਲੀ ਰੌਣਕ ਉਡਾਰੀ ਮਾਰ ਗਈ, ਲੱਗਦਾ ਏ ਜ਼ਿੰਦਗੀ ਦੀ ਬਾਜੀ ਹਾਰ ਗਈ, ਲੱਗਦਾ ਏ ਜ਼ਿੰਦਗੀ ਦੀ ਬਾਜੀ ਹਾਰ ਗਈ।
ਆਓ ਲਾਲ ਸੀ ਜੋ ਰੰਗ ਉਹ ਬੇਸਾਰ ਹੋ ਗਿਆ, ਲਾਲ ਸੀ ਜੋ ਰੰਗ
ਉਹ ਬੇਸਾਰ ਹੋ ਗਿਆ,
ਸ਼ਾਹਜਹਾਂ ਦਾ ਪੁੱਤਰ
ਬਿਮਾਰ ਹੋ ਗਿਆ,
ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ।
ਓ ਕੋਈ ਵੀ ਬਚਾ ਲੂੰ ਦਾਅਵੇ ਨਾ, ਕੋਈ ਵੀ ਬਚਾ ਲੂੰ ਦਾਅਵੇ ਨਾਲ ਕਹਿੰਦਾ ਨਹੀਂ, ਦੁੱਖ ਵਿੱਚ ਭੋਰਾ ਵੀ ਫਰਕ ਪੈਂਦਾ ਨਹੀਂ, ਦੁੱਖ ਵਿੱਚ ਭੋਰਾ ਵੀ ਫਰਕ ਪੈਂਦਾ ਨਹੀਂ।
ਬਚ ਜੂ ਉਮੀਦਾਂ ਵਿੱਚੋਂ ਬਾਹਰ ਹੋ ਗਿਆ, ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ, ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ।
ਸਾਰੀ ਵਾ ਬਾਦਸ਼ਾਹ ਲਗਾਈ ਜੱਗ ਦੀ, ਕੋਈ ਵੀ ਨਾ ਦਾਰੇ ਨੂੰ ਦਵਾਈ ਲੱਗਦੀ, ਕੋਈ ਵੀ ਨਾ ਦਾਰੇ ਨੂੰ ਦਵਾਈ ਲੱਗਦੀ।
ਓ ਦੇ ਦੇ ਦਵਾਈਆਂ ਬਈ, ਦੇ ਦੇ ਦਵਾਈਆਂ, ਹੋ ਗਿਆ,
ਉਹ ਤਾਂ ਹਾਰ ਸ਼ਾਹਜਹਾਂ ਦਾ ਪੁੱਤਰ
ਬਿਮਾਰ ਹੋ ਗਿਆ,
ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ।
ਓ ਜਿਹਨੂੰ ਤੂੰ ਬਚਾਵੇਂ ਹੋਰ ਮਾਰੇ ਕੌਣ ਜੀ, ਜਿਹਨੂੰ ਤੂੰ ਬਚਾਵੇਂ ਕੌਣ ਮਾਰੇ ਹੋਰ ਜੀ। ਤੇਰੇ ਹੱਥ ਦਾਤਾ, ਤੇਰੇ ਹੱਥ ਦਾਤਾ ਜ਼ਿੰਦਗੀ ਦੀ ਡੋਰ ਜੀ, ਤੇਰੇ ਹੱਥ ਦਾਤਾ ਜ਼ਿੰਦਗੀ ਦੀ ਡੋਰ ਜੀ।
ਆਓ ਤਾਰਿਆ ਤੁਝੀ ਦਾ ਬੇੜਾ ਪਾਰ ਹੋ ਗਿਆ,
ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ,
ਹੋ ਗਿਆ। ਸ਼ਾਹਜਹਾਂ ਦਾ ਪੁੱਤਰ ਹੋ ਗਿਆ।
ਬਿਮਾਰ ਹੋ ਗਿਆ।
ਆਓ ਭਾਈਆਂ ਕੋਲੋਂ ਭਾਈ ਮਰਵਾਉਂਦਾ, ਭਾਈਆਂ ਕੋਲੋਂ ਭਾਈ ਮਰਵਾਉਂਦਾ ਲੱਭ ਜੀ। ਲਾਲਚ ਨੇ ਮੋਇਆ, ਲਾਲਚ ਨੇ ਮੋਇਆ ਸੰਸਾਰ ਸਭ ਜੀ, ਲਾਲਚ ਨੇ ਮੋਇਆ ਸੰਸਾਰ ਸਭ ਜੀ।
ਆਓ ਗਿੱਲ ਹੁਣ ਪ੍ਰੇਮ ਵੀ ਵਪਾਰ ਹੋ ਗਿਆ, ਸ਼ਾਹਜਹਾਂ ਦਾ ਪੁੱਤਰ ਬਿਮਾਰ ਹੋ ਗਿਆ। ਸ਼ਾਹਜਹਾਂ ਦਾ ਪੁੱਤਰ ਬਿਮਾਰ
ਹੋ ਗਿਆ।